ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਬੰਦਾ ਕੋਈ ਮੰਨ ਲਓ ਗਲਤੀ ਕਰਦਾ ਉਹਨੂੰ ਗੁਪਤ ਪੈਰੇ ਚ ਰੱਖ ਕੇ ਉਹਦਾ ਕੀਰਤਨ ਸੋਲਾ ਪੜੋ ਉਹਨੂੰ ਸੋਸ਼ਲ ਮੀਡੀਆ ਦੇ ਵਿੱਚ ਪ੍ਰਗਟ ਕਰਕੇ ਸਿੱਖ ਸਮਾਜ ਦਾ ਬੇੜਾ ਕਰਕਣਾ ਨਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨਸਿੰਘ ਅਕਾਲੀ ਉਹ ਚੱਕਰ ਬਣ ਗਿਆ ਕੋਈ ਤੇ ਪਤਾ ਨਹੀਂ ਲੱਗਾ ਕਿੱਧਰੋਂ ਕੀ ਹੋ ਗਿਆ ਛੱਟ ਗਈ ਮੈਂ ਨਾਨਕਸਰੀਆਂ ਦਾ ਜਿਹੜਾ ਚੱਲ ਰਿਹਾ ਵਿਵਾਦ ਆ ਜਿਵੇਂ ਕਿ ਬਾਬਾ ਗਰਜੀਤ ਹੋ ਗਿਆ ਬਾਬਾ ਲੱਖਾ ਹੋ ਗਿਆ ਬਾਬਾ ਚੋਨੀ ਹੋ ਗਿਆ ਇਹ ਕਾਫੀ ਮਤਲ ਰੌਲਾ ਰੱਪਾ ਜਾਂ ਪੈ ਰਿਹਾ ਹਨਾ ਤੇ ਚਲੋ ਪੈਣਾ ਵੀ ਚਾਹੀਦਾ ਕਿਉਂਕਿ ਗੰਦ ਦੀ ਸਪਾਈ ਹੋਣੀ ਚਾਹੀਦੀ ਹੈ ਲੇਕਿਨ ਮੈਂ ਇੱਥੇ ਪਿਛਲੇ ਦਿਨੀ ਜਦੋਂ ਅਮੰਤ ਸਰ ਕਾਠ ਰੱਖਿਆ ਉਦੋਂ ਮੈਂ ਗੱਲ ਕਹੀ ਸੀ ਮੈਂ ਕਿਹਾ ਵੀ ਜਿੰਨਾ ਬੰਦਿਆਂ ਦਾ ਪੂਰਾ ਪ੍ਰੂਫ ਮਿਲ ਜਾਂਦਾ ਵੀ ਵਾਕਿਆ ਗੁਰੂ ਘਰਾਂ ਦੇ ਵਿੱਚ ਕੁਰਕਰਮ ਕਰਦੇ ਪਏ ਆ ਮਾੜੇ ਕੰਮ ਕਰਦੇ ਪਏ ਬੱਚਿਆਂ ਦਾ ਸ਼ੋਸ਼ਣ ਕਰਦੇ ਆ ਚਾ ਉਹ ਮਾਲੋ ਬੀਬੀਆਂ ਦਾ ਧੀਆਂ ਦਾ ਸ਼ੋਸ਼ਣ ਕਰਦੇ ਆ ਤੇ ਉਹਨਾਂ ਦਾ ਜੇ ਪੱਕਾ ਪ੍ਰੂਫ ਮਿਲਦਾ ਕਿ ਵਾਕਿਆ ਉਹ ਬੰਦੇ ਗਲਤ ਆ ਤੇ ਉਹਨਾਂ ਨੂੰ ਗੁਪਤ ਰੱਖ ਕੇ ਉਹਨਾਂ ਦਾ ਸੌਦਾ ਲਾਇਆ ਜਾਵੇ ਹਨਾ ਕਿ ਜ਼ਰੂਰੀ ਨਹੀਂ ਉਹਨੂੰ ਸੋਸ਼ਲ ਮੀਡੀਆ 'ਚ ਰੱਖ ਕੇ ਉਹਦਾ ਪਾਜ ਗਿਆ ਡਿਆ ਜਾਵੇ ਉਹਦੇ ਨਾਲ ਕੋ ਸਿੱਖ ਸਮਾਜ ਦੀ ਬਹੁਤ ਹੀ ਸੋਹਣੀ ਛਵੀ ਨਹੀਂ ਬਣਦੀ ਅੱਜ ਦੇ ਸਮੇਂ ਦੇ ਵਿੱਚ ਸਾਬ ਬੱਚਿਆਂ ਦੇ ਨਜ਼ਰ ਦੇ ਵਿੱਚ ਇਦਾਂ ਦੇ ਹਾਲਾਤ ਬਣ ਚੁੱਕੇ ਆ ਕਿ ਉਹਨਾਂ ਦੇ ਦਿਮਾਗ 'ਚ ਇਹ ਆ ਵੀ ਸਾਡੇ ਜਿਹੜੇ ਵੱਡੇ ਉਹ ਇਦਾਂ ਦੀਆਂ ਹਰਕਤਾਂ ਕਰਦੇ ਪਏ ਆ ਇਹ ਸਾਡਾ ਇਤਿਹਾਸ ਆ ਇਹ ਸਾਡੇ ਪੰਥ ਦੇ ਆਗੂ ਆ ਜਿਨ੍ਹਾਂ ਨੇ ਸਿੱਖੀ ਸਮਾਜ ਨੂੰ ਚੰਗੀ ਸੇਧ ਦੇਣੀ ਹੈ ਤੇ ਮਤਲਬ ਮੇਰੇ ਹਿਸਾਬ ਦੇ ਨਾਲ ਤੇ ਜੇ ਸਾਡੇ ਕੋਲ ਪੱਕੇ ਪ੍ਰੂਫ ਹੀ ਤੇ ਨੋਲਾ ਪੜਦੇ ਇਹਨਾਂ ਨੂੰ ਸੋਸ਼ਲ ਮੀਡੀਆ 'ਚ ਨਸ਼ਕ ਕਰਨ ਦੀ ਕੋਈ ਲੋੜ ਨਹੀਂ ਹੈਗੀ ਬਾਕੀ ਚਲੋ ਜਿੱਦਾਂ ਦੀਆਂ ਜਿਵੇਂ ਸੀ ਮਾਤਤ ਐਸਾ ਪ੍ਰਗਾਸ ਜਿਵੇਂ ਜਿਵੇਂ ਮਾਰੇ ਦਾ ਹੁਕਮ ਹੈ ਤਵੇਂ-ਤਵੇਂ ਚੱਲੀ ਜਾਣਾ ਲੇਕਿਨ ਬਣਦੀ ਗੱਲ ਤੇ ਇਹ ਹੀ ਵੀ ਇਹਨਾਂ ਬੰਦਿਆਂ ਦਾ ਬੰਦ ਦਾ ਪ੍ਰੋਗਰਾਮ ਜਿਹੜਾ ਉਹ ਉਲਿੱਖਿਆ ਜਾਂਦਾ ਆਪਣੀ ਚੈਲੰਜਾਂ ਮੰਨ ਲੋ ਆਪਣੇ ਲਲਕਾਰਨ ਦੇ ਨਾਲ ਵਗਾਰਨ ਦੇ ਨਾਲ ਉਹਨਾਂ ਨੂੰ ਪਕੜ ਮਜ਼ਬੂਤ ਹੋਈ ਹੋਰ ਕੁਝ ਨਹੀਂ ਹੋਇਆ ਠੀਕ ਆ ਅਗਲਿਆਂ ਨੇ ਸਰਕਾਰ ਵੇਖੋ ਸਰਕਾਰ ਤੇ ਜਿਹੜਾ ਆਰਐਸਐਸ ਦਾ ਬੰਦਾ ਸਰਕਾਰ ਨੇ ਤੇ ਉਹਦੀ ਸਪੋਰਟ ਕਰਨੀ ਕਰਨੀ ਹੈ ਹਨਾ ਤੇ ਉਹਦੇ ਗੱਬੂਏ ਗਾੜੀ ਬੰਕਰ ਲਾ ਤੇ ਗੁਰੂ ਘਰ ਦੇ ਹਨਾ ਸ਼ੌਣੀ ਬਣਾ ਦਿੱਤੇ ਗਏ ਉਹਨਾਂ ਦੇ ਅਸਲੀ ਇਸ਼ੂ ਕਰ ਦਿੱਤੇ ਗਏ ਭਾਵੇਂ ਕਿ ਸਾਨੂੰ ਹੁਣ ਕਈ ਬੰਦੇ ਚਵਲ ਏਦਾਂ ਦੇ ਹੋ ਗਏ ਪਤਾ ਨਹੀਂ ਉਹ ਨਕਲੀ ਹੈ ਕਿ ਅਸਲੀ ਹੈ ਆਈਡੀਆਂ ਬਣਾ ਕੇ ਇਹ ਸਰਕਾਰੀ ਹੈ ਜੀ ਇਹ ਫਲਾਣਾ ਵਾ ਢੀਂਗੜਾ ਵਾ ਤੇ ਮੈਂ ਇਹਨਾਂ ਭਰਾਵਾ ਜੇ ਤੁਹਾਨੂੰ ਲੱਗਦਾ ਮੈਂ ਸਰਕਾਰੀ ਤੇ ਮੈਂ ਸਰਕਾਰੀ ਹੋਣਾ ਫਿਰ ਅਜੇ ਤੱਕ ਮੇਰਾ ਪਾਸਪੋਰਟ ਤੇ ਉਹਨਾਂ ਨੇ ਮੈਨੂੰ ਕਲੀਅਰ ਕੀਤਾ ਨਹੀਂ ਪਾਸਪੋਰਟ ਤੇ ਮੇਰਾ ਦਿੱਤਾ ਨਹੀਂ ਫਿਰ ਜੇ ਮੈਂ ਸਰਕਾਰੀ ਤੇ ਮੇਰਾ ਪਾਸਪੋਰਟ ਦੇਣ ਬਣਾ ਕੇ ਫਿਰ ਮਨੂੰ ਦਿੱਤਾ ਕਿਉਂ ਨਹੀਂ ਉਹਨਾਂ ਨੇ ਉਹਨਾਂ ਨੂੰ ਪੁੱਛੋ ਜਾ ਕੇ ਤੇ ਤੁਹਾਡਾ ਤਾਂ ਬੰਦਾ ਸਰਕਾਰੀ ਇਹਨੂੰ ਪਾਸਪੋਰਟ ਦਿਓ ਕਲੀਅਰ ਕਰੇ ਬਾਹਰ ਅੰਦਰ ਜਾਵੇ ਵਿਚਾਰਾ ਇੱਕ ਅਦਵਾ ਤੇ ਇੱਥੇ ਬੈਠਾ ਸਰਕਾਂਡਿਆ ਤੁਹਾਡਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਜੇ ਬੰਦਾ ਕੋਈ ਮੰਨ ਲਓ ਗਲਤੀ ਕਰਦਾ ਉਹਨੂੰ ਗੁਪਤ ਪੈਰੇ ਚ ਰੱਖ ਕੇ ਉਹਦਾ ਕੀਰਤਨ ਸੋਲਾ ਪੜੋ ਉਹਨੂੰ ਸੋਸ਼ਲ ਮੀਡੀਆ ਦੇ ਵਿੱਚ ਪ੍ਰਗਟ ਕਰਕੇ ਸਿੱਖ ਸਮਾਜ ਦਾ ਬੇੜਾ ਕਰਕਨਾ ਨਾ ਕਰੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੇ ਇਸ ਰਾਤ ਨਹੀਂ ਤੁਰਨਾ ਉਹਨਾਂ ਨੇ ਇਹ ਰਾਤ ਛੱਡ ਕੇ ਉਹ ਅੰਗਰੇਜ਼ਾਂ ਵਾਲੇ ਰਾਤ ਤੁਰ ਪੈਣਾ ਪਹਿਲਾਂ ਸਾਡਾ ਕੀ ਬਣਿਆ ਜੀ ਪਹਿਲਾਂ ਸਾਡੇ ਆਪਣੇ ਗੁਰੂ ਘਰਾਂ ਦੇ ਵਿੱਚ ਨਫ਼ਰਤ ਇਦਾਂ ਦੀ ਫਲਾਇਰਤੀ ਵੀ ਜਿਹੜੇ ਗਰੀਬ ਘਰਾਂ ਦੇ ਲੋਕ ਹੀ ਉਹ ਟੁੱਟ ਕੇ ਕੋਈ ਸਾਈ ਬਣ ਗਿਆ ਕੋਈ ਕਿਤੇ ਚਲ ਗਿਆ ਕੋਈ ਕਿਤੇ ਚਲ ਗਿਆ ਠੀਕ ਆ ਤੇ ਉਹ ਉਹਨਾਂ ਦੇ ਜਾਣ ਦਾ ਕਾਰਨ ਸਾਡੀ ਨਫ਼ਰਤ ਹੀ ਠੀਕ ਹੈ ਤੇ ਅੱਜ ਜਿਹੜੇ ਗੁਰੂਕਰਾਂ ਦੇ ਬਾਬੇ ਆ ਇਹਨਾਂ ਦੀ ਸ਼ਬੀ ਦੇ ਕਾਰਨ ਬਹੁਤੇ ਬੱਚੇ ਜਿਹੜੇ ਅੱਜ ਸਿੱਖੀ ਤੋਂ ਪਾਸਾ ਵੱਟ ਰਹੇ ਆ ਜੇ ਇਹਨਾਂ ਬੰਦਿਆਂ ਦਾ ਕੋਈ ਕਰਨਾ ਹੈ ਇਹਨਾਂ ਬੰਦਿਆਂ ਦਾ ਸਮਾਂ ਪਾਉ ਤੇ ਇਹਨਾਂ ਬੰਦਿਆਂ ਨੂੰ ਚੁੱਕੋ ਇੱਕ ਵਾਰੀ ਬਾਗਰੂ ਕਹਿ ਕੇ ਠੀਕ ਆ ਬਾਕੀ ਜਿਹੜੇ ਬੰਦੇ ਹੁਣ ਇਦਾਂ ਇੱਕੋ ਗੱਲ ਤੇ ਰੱਟਾ ਲਾਈ ਜਾਂਦੇ ਕਹਿੰਦੇ ਜੀ ਬਾਬਿਆਂ ਦਾ ਕੰਮ ਤੇ ਬਸ ਲਫਾਫਿਆਂ ਦਾ ਆ ਬਾਬਿਆਂ ਦਾ ਕੰਮ ਪ੍ਰਚਾਰ ਵਾਲ ਥੋੜਾ ਹੁਣ ਲਫਾਫੇ ਦੇ ਵੀ ਵੇਖੋ ਰਾਗੀ ਟਾਡੀ ਕੀਰਤਨੀਆਂ ਪ੍ਰਚਾਰਕ ਵੀ ਲੈਂਦੇ ਆ ਕੱਲਾ ਬਾਬਾ ਲੱਖਾ ਜਾਂ ਬਾਬਾ ਜੋਨੀ ਥੋੜਾ ਲੈਂਦਾ ਠੀਕ ਆ ਹੁਣ ਜਿਹੜੇ ਬੰਦੇ ਧਰਮ ਦੇ ਖੇਤਰ ਚ ਰਹਿ ਕੇ ਧਰਮ ਦੀ ਸੇਵਾ ਕਰਦੇ ਆ ਉਹ ਆਪਣੇ ਪੈਲੀ ਚ ਨਹੀਂ ਵਰਦੇ ਕੋਈ ਪੈਲੀ ਦੇ ਵਿੱਚ ਕੰਮ ਧੰਦਾ ਨਹੀਂ ਕਰਦੇ ਜਾਂ ਉਹ ਉਹਨਾਂ ਦਾ ਕੇਵਲ ਇੱਕੋ ਹੀ ਕੰਮ ਆ ਪੀ ਇਤਿਹਾਸ ਨੂੰ ਪੜਨਾ ਇਤਿਹਾਸ ਨੂੰ ਬਚਣਾ ਸੰਗਤਾਂ ਨਾਲ ਸਾਂਝੇ ਕਰਨਾ ਹੁਣ ਜਿਹੜੇ ਇਹ ਤੁਸੀਂ ਗੱਲ ਕਰਦੇ ਜੇ ਲਗੜੋ ਤੁਸੀਂ ਤੇ ਵਿਹਲੇ ਆ ਤੁਸੀਂ ਦੱਸੋ ਤੁਹਾਡੀਆਂ ਗੱਡੀਆਂ ਤੇਲ ਕਿੱਥੋਂ ਪੈਂਦਾ ਅਹੀਂ ਤੇ ਕੀਰਤਨ ਕਰਕੇ ਪੈਸਾ ਲੈਨੇ ਆ ਤੁਸੀਂ ਬਾਬੇ ਲਖੇ ਤਿੱਪਣੀ ਕਰੋ ਬਾਬੇ ਜੋਨੀ ਦੇ ਕਰੋ ਉਹਨਾਂ ਦੇ ਲੱਖਾਂ ਰੀ ਕਰੋ ਤੁਸੀਂ ਸਾਰੇ ਪ੍ਰਚਾਰਕਾਂ ਨੂੰ ਇੱਕੇ ਰਾਤ ਉਰੰਢਗਾ ਸਕਦੇ ਆਂ ਇਹ ਕੌਣ ਲਪਾਵੇ ਲਪਾਵੇ ਤੂੰ ਹੀ ਦੱਸੋ ਚਲੋ ਅਹੀਂ ਤੇ ਮੰਨ ਲਓ ਗੁਰੂ ਜਸ ਕਰਦੇ ਆਂ ਤੇ ਸਾਨੂੰ ਮਾਇਆ ਨਾਲ ਨਵਾਜਿਆ ਜਾਂਦਾ ਮਹਾਰਾ ਜਨਜੀਤ ਸਿੰਘ ਦੇ ਸਮੇਂ ਦੇ ਉੱਤੇ ਵੀ ਜ਼ਗੀਰਾਆਂ ਨਾਲ ਆਈਆਂ ਗਈਆਂ 6ਵੇਂ ਪਾਤਸ਼ਾਹ ਮਹਾਰਾ ਨੇ ਹਾਥੀਆਂ ਘੋੜਿਆਂ ਤੇ ਚਾੜਿਆ ਤੇ ਕਲਗੀਧਰ ਪਾਤਸ਼ਾਹ ਨੇ 52 ਜਿਹੜੇ ਆ ਉਹ ਜਿਹੜੇ ਕਵੀ ਰੱਖੇ ਹਨਾ ਉਹਨਾਂ 52 ਕਵੀਆਂ ਨੂੰ ਸਨਮਾਨ ਦਿੱਤਾ ਦੋ ਟਾਡੀ ਹੀ ਉਹਨਾਂ ਨੂੰ ਵੀ ਮਹਾਰਾ ਨੇ ਸਨਮਾਨ ਦਿੱਤਾ ਸੋਨੇ ਦੀਆਂ ਮੋਹਰਾਂ ਦੇ ਦੇ ਕੇ ਨਵਾਜਿਆ ਹੀਰੇ ਮੋਤੀਆਂ ਨਾਲ ਨਵਾਜਿਆ ਤੇ ਜਿਹੜੇ ਬੰਦੇ ਗਲਤੀ ਕਰਦੇ ਤੁਸੀਂ ਉਹਨਾਂ ਬੰਦਾਂ ਦੇ ਟਿੱਪਣੀ ਕਰੋ ਨਾ ਜਿਹੜੇ ਬੰਦੇ ਸਹੀ ਵੀ ਧਰਮ ਦੇ ਖੇਤਰ ਚ ਰਹਿ ਕੇ ਸੇਵਾ ਕਰਦੇ ਤੁਸੀਂ ਆਲੀ ਕਿਉਂ ਪ੍ਰਚਾਰਕਾਂ ਨੂੰ ਲੱਦੀ ਤੁਰੇ ਉਹਨੇ ਵੀ ਇਹ ਲਿਬਾਬਿਆਂ ਨਾਲ ਧੰਦਾ ਚਲੋ ਮੰਨ ਲਓ ਅਸੀਂ ਤੇ ਮਿਹਨਤ ਕਰਕੇ ਲਿਬਾਬਾ ਲਈ ਤੁਸੀਂ ਦੱਸੋ ਤੁਹਾਡੇ ਕੋਲ ਟਰੱਕ ਚੱਲਦੇ ਆ ਤੁਹਾਡੀਆਂ ਕਿਹੜੀਆਂ ਬੱਸਾਂ ਚੱਲਦੀਆਂ ਕਿਹੜੇ ਤੁਹਾਡੀਆਂ ਦੱਸੋ ਜ਼ਮੀਨ ਤੁਹਾਡੇ ਕੋਲ ਕਿੰਨੀ ਕੀ ਜ਼ਮੀਨ ਆ ਹਾਂ ਦੱਸੋ ਮੈਨੂੰ ਕਿੱਥੋਂ ਤੁਹਾਡਾ ਬਜਾਰਾ ਚੱਲਦਾ ਤੁਹਾਡੀਆਂ ਗੱਡੀਆਂ ਤੇਲ ਪਾਉਣ ਦਾ ਸੰਗਤੀ ਪਾਉਂਦੀ ਹੈ ਨਾ ਅਸੀਂ ਮਿਹਨਤ ਕਰਕੇ ਲੈਨੇ ਪੈਸੇ ਇਤਿਹਾਸ ਗੁਰੂ ਦਾ ਗਾਉਨੇ ਆ ਤੇ ਸੰਗਤ ਜਿਹੜੀ ਮਾਇਆ ਦਿੰਦੀ ਹੈ ਨਾ ਚਰਨਦਾਸ ਹੀ ਹੋਏ ਦੀ ਮਾਰੇ ਕਹਿੰਦੇ ਮਾਇਆ ਤੇ ਸਾਨੂੰ ਤੇ ਸੰਗਤ ਜਿਹੜੀ ਨਿਵਾਜਦੀ ਇਸ ਕਰਕੇ ਵੀ ਅਸੀਂ ਗੁਰੂ ਦੇ ਦੱਸ ਗਾਉਨੇ ਤੂੰ ਹੀ ਦੱਸੋ ਵੀ ਅਹੀਂ ਤੇ ਆਪਣੀ ਮਿਹਨਤ ਲਈਨੇ ਤੁਸੀਂ ਤੇ ਮੰਗ ਕੇ ਲੈਂਦੇ ਜੇ ਨਾ ਤੁਸੀਂ ਕਿੱਦਾਂ ਕਾਸਦੇ ਆ ਬਟਾਲੇ ਵਾਲਾ ਵੀ ਇਕ ਲਕਾਉੜ ਜਾਂ ਮੇਰੇ ਕੋ ਨੰਬਰ ਕੱਟਿਆ ਗਿਆ ਮੈਨੂੰ ਫੋਨ ਲਾਉਣਾ ਹੈ ਇਹ ਲਫਾ ਫਿਆ ਵਾਲੇ ਫਲਾਣੇ ਢੀਂਗੜੇ ਮੂੰਹ ਚ ਕੀੜੇ ਪੈ ਗਏ ਇਹਨਾਂ ਪ੍ਰਚਾਰ ਤੂੰ ਕਿਹੜੇ ਰੰਗਾ ਚ ਰੰਗਿਆ ਫਿਰੰਦੇ ਆਂ ਠੀਕਰੀ ਆਲ ਪਤਾ ਨਹੀਂ ਕੀ ਨਾ ਦਾ ਬੰਦੇ ਦਾ ਮੇਰਾ ਪਰਵਿੰਦਰ ਸਿੰਘ ਕੇਦਨ ਕੀ ਮੇਰੇ ਨੰਬਰ ਮੇ ਕੋ ਕਟਿਆ ਗਿਆ ਦਾ ਮੈਂ ਫੋਨ ਲਾ ਲੈਣਾ ਇਹਨੂੰ ਦੱਸੋ ਕੋਈ ਇਹਨਾਂ ਧਰ ਪ੍ਰਚਾਰਕਾਂ ਦੇ ਮੂੰਹ ਚ ਕੀੜੇ ਪੈ ਗਏ ਬੋਲਦੇ ਅਸੀਂ ਕਾਕਾ ਅਸੀਂ ਜਦੋਂ ਬੋਲਦੇ ਨਾ ਉਦੋਂ ਇੱਕ ਠੋਕੇ ਬੋਲਦੇ ਆਂ ਅਸੀਂ ਕੱਲਾ ਲੋਲ ਛੋਲ ਨਹੀਂ ਕੰਮ ਕਰਦੇ ਵੀ ਐਵੇਂ ਭੈਂਚੋ ਜਦੋਂ ਦਿਲ ਕੀਤਾ ਤੇ ਉਦੋਂ ਬਸ ਜਾ ਕੇ ਚਾਰ ਬੀਬੀਆਂ ਬੈਠ ਕੇ ਵੀਡੀਓ ਪਾ ਦਈਏ ਤੇ ਅਸੀਂ ਇੱਥੇ ਪਹੁੰਚੇ ਉੱਥੇ ਪਹੁੰਚੇ ਇਦਾਂ ਦਾ ਕੰਮ ਨਹੀਂ ਸਾਡਾ ਹੈਗਾ ਜਿਹੜਾ ਕੰਮ ਹੀ ਕਰਦੇ ਆ ਉਹ ਕਰ ਹੀ ਜਾਂਦੇ ਆ ਨਾ ਕਿ ਸਾਨੂੰ ਬਹੁਤਾ ਡੇਂਗਾ ਮਾਰਨ ਦੀ ਲੋੜ ਆ ਤੇ ਅਸੀਂ ਮੰਗਦੇ ਮੁੰਗ ਦੇ ਨਾਂ ਕਹ ਕੋਈ ਅੱਗੇ ਨਾ ਸਾਨੂੰ ਮੰਗਾਂ ਦੀ ਲੋੜ ਆ ਮਾਰ ਇਹਨੇ ਸੱਚੇ ਪਾਤਸ਼ਾਹ ਨੇ ਸਾਨੂੰ ਜਿਹੜਾ ਕੱਤਾ ਦਿੱਤਾ ਨਾ ਧਰਮ ਦਾ ਉਹਦੇ ਨਾਲੇ ਸਾਡੇ ਬਾਕੀ ਵੀ ਜਿੰਨੇ ਸਿੰਘ ਚੱਲਦੇ ਨਾਲ ਜਿੰਨੇ ਵੀ ਰਹਿ ਚੁੱਕੇ ਸਿੰਘ ਸਾਰਿਆਂ ਨੂੰ ਪੁੱਛ ਲਿਓ ਕਿ ਕਿਸ ਤੋਂ ਪੈਸਾ ਲਿਆ ਸੀ ਜਾਂ ਸਾਨੂੰ ਕੋਈ ਦੇਖ ਜਾਂਦਾ ਅਸੀਂ ਆਪਣਾ ਜਿਹੜਾ ਮੈਂ ਆਪਣੇ ਢਾਡੀ ਜਸੇ 51000 ਰੁਪਇਆ ਲੈਣਾ ਮਾ ਲਓ ਲੁਧਿਆਣਾ ਤੱਕ ਹਨਾ ਲੁਧਿਆਣਾ ਕਰਨਾਲ ਤੱਕ 70000 ਰੁਪਏ ਦੇ ਜੂਪੀ ਤੱਕ 1.5 ਲੱਖ ਰੁਪਏ ਲੈਣਾ ਉਹ ਚੋਂ ਪੰਜਵਾਂ ਹਿੱਸਾ ਕਰਦਾ ਤੇ ਪੰਜਵੇਂ ਹਿੱਸੇ ਦੇ ਨਾਲ ਮੈਂ ਆਪਣੇ ਨਾਲ ਦੇ ਸਾਥੀਆਂ ਦੇ ਜਿਹੜੇ ਵੀ ਇਹ ਖਰਚੇ ਜਿੰਨੇ ਜੋਗਾ ਗਾਉਂ ਮੈਂ ਕਰਦਾ ਜਾਂ ਜਿੱਥੇ ਵੀ ਜਾਣਾ ਮੈਂ ਤੇਲ ਆਪਣੇ ਪੱਲਿਓਂ ਪਾ ਕੇ ਜਾਣਾ ਅਹੀਂ ਕੜਾ ਲੋਕਾਂ ਨੂੰ ਤੇਲ ਪਾਉਣ ਦੇ ਆ ਵੀ ਜਿਹੜਾ ਤੁਸੀਂ ਸਾਨੂੰ ਇਹ ਗੱਲ ਕਹਿਣ ਦੇ ਆ ਵੀ ਜੇ ਮਾ ਲਓ ਤੁਸੀਂ ਸੇਵਾ ਕਰਨ ਦੇ ਆ ਤੁਸੀਂ ਕਰੀ ਜਾਓ ਯਾਰ ਤੁਹਾਨੂੰ ਕਰਾ ਤੰਗੀ ਕੋਈ ਠੀਕ ਆ ਤੁਸੀਂ ਆਪਣੀ ਸੇਵਾ ਕਰੋ ਤੁਸੀਂ ਆਪਣੇ ਤਰੀਕੇ ਨਾਲ ਕਰਨਾ ਹੈ ਇਹ ਆਪਣੇ ਤਰੀਕੇ ਨਾਲ ਕਰਨਾ ਹੈ ਪਰ ਤੁਸੀਂ ਇਹ ਥੋੜਾ ਕਹਿੰਦੇ ਵੀ ਫਲਾਣੇ ਬੰਦੇ ਨੇ ਲਫਾਫੇ ਲੈ ਲੈ ਢਿੰਗੜੇ ਲਫਾਫੇ ਲੈ ਲੈ ਯਾਰ ਮੁੱਦਾ ਦੇ ਇਥੇ ਲੜਾਈ ਦਾ ਵੀ ਹਾਂ ਵੀ ਅਗਲੇ ਬੰਦੇ ਨੇ ਕੋਈ ਕਰਮ ਕੀਤਾ ਉਹਨਾਂ ਬੰਦਿਆਂ ਨੂੰ ਬਣਦੀ ਸਜ਼ਾ ਦੇਣੀ ਆ ਮਸਲਾ ਇਹ ਆ ਮਸਲਾ ਇਹ ਨਹੀਂ ਆ ਵੀ ਕਿੰਨੂੰ ਕਿਨੇ ਲਫਾਫੇ ਮਿਲ ਗਏ ਕਿੰਨੇ ਨਹੀਂ ਮਿਲ ਗਏ ਜਿਨਨੇ ਲਫਾਫੇ ਉਹਨਾਂ ਨੇ ਮਿਹਨਤ ਕਰਕੇ ਉਹਨੇ ਲਫਾਫੇ ਗਾੜੀ ਤੁਸੀਂ ਉਧਾਂ ਸਾਈਡ ਉਧਾਂ ਕੌਣ ਦੇਖ ਜਾਂਦਾ ਦੱਸੋ ਮੈਨੂੰ ਬਿਨਾਂ ਮਿਹਨਤ ਤੋਂ ਕੌਣ ਕਿਸ ਨੂੰ ਪੈਸਾ ਦਿੰਦਾ ਠੀਕ ਆ ਗੱਡੀ ਮੇਰੀ ਐਕਸੀਡੈਂਟ ਹੋ ਗਈ ਟਰੱਕ ਥੱਲੇ ਆ ਗਈ ਇਹ ਦੱਸੋ ਜਾਂ ਕਿਹੜੀ ਸੰਗਤ ਵਿੱਚੋਂ ਕਿਹੜਾ ਬੰਦਾ ਐ ਇਹ ਜਿੰਨੇ ਮੈਨੂੰ ਇੱਕ ਇੱਕ ਬੰਦੇ ਨੇ ਆ ਕੇ ਕਿਹਾ ਵੀ ਲੈ ਵੀ ਗੱਡੀ ਤੈਨੂੰ ਚਾਹੀਦੀ ਗੱਡੀ ਲੈ ਤੂੰ ਉੱਤੋਂ ਚੱਕ ਗੱਡੀ ਮੇਰਾ ਵੀ ਟੈਂਸ਼ਨ ਨਹੀਂ ਲੈਣੀ ਕਹੇ ਗੱਲ ਦੀ ਹੈ ਜਾਂ ਮੰਨ ਲਓ ਇਹਨੇ ਸਿੰਘ ਲੈ ਕੇ ਜਾਂਨੇ ਸੀ ਪੱਲਿਓ ਗੱਡੀਆਂ ਜਿੰਨੀਆਂ ਅੜਕ ਭਗੀਆਂ ਸੀ ਉਹਦੇ ਹਿਸਾਬ ਨਾਲ ਲੈ ਕੇ ਜਾਣੇ ਕਿਹੜੇ ਬੰਦੇ ਨੇ ਸਾਨੂੰ ਕਹਿਤਾ ਵੀ ਆਹ ਲੋ ਵੀ ਵੱਡੀ ਗੱਡੀ ਲਓ ਤੁਸੀਂ ਯਾਰ 15 20 ਸਿੰਘ ਇੱਕੋ ਜੀ ਗੱਡੀ ਤੇ ਜਾਇਆ ਕਰੋ ਤੁਸੀਂ ਦੋ ਦੋ ਤਿੰਨ ਤਿੰਨ ਗੱਡੀਆਂ ਨੂੰ ਤੇਲ ਪਾਉਂਦੇ ਫਿਰਦੇ ਜੇ ਕਿਹੜਾ ਬੰਦਾ ਦੱਸੋ ਮੈਨੂੰ ਇੱਕ ਬੰਦਾ ਖੜਾ ਕਰੋ ਜਿਹੜੇ ਬੰਦੇ ਨੇ ਆ ਕੇ ਗੱਲ ਸਲਾਹ ਦਿੱਤੀ ਵੀ ਹਾਂ ਵੀ ਤੁਸੀਂ ਵਾਕਿਆ ਪੰਥ ਦੇ ਕਾਰ ਕਰਦੇ ਪਿਆ ਜੇ ਤੇ ਤੁਸੀਂ ਮਤਲਬ ਕਿ ਤੁਹਾਨੂੰ ਐ ਚੀਜ਼ ਦੀ ਲੋੜ ਆ ਪਿਛੰਗਾ ਨੂੰ ਇੱਕ ਜਗ੍ਹਾ ਕਤਰਗਾਂ ਦੀ ਲੋੜ ਆ ਸਿੰਘਾਂ ਦੇ ਖਰਚੇ ਚੁੱਕਣ ਦੀ ਲੋੜ ਆ ਕਿਹੜਾ ਬਾਬਾ ਯਾਰ ਕਿਹੜਾ ਬੰਦਾ ਮੈਨੂੰ ਦੱਸੋ ਪੰਥ ਦਰਦੀ ਜਿਹੜੇ ਬਣੇ ਨਾ ਆਪਣੇ ਆਪ ਚ ਇਹ ਇਹ ਜਿਹੜੇ ਰੋਲਾ ਪਾਉਂਦੇ ਆ ਆ ਦੂਜੇ ਆ ਕੀ ਯਾਰ ਠੀਕਰੀ ਆ ਰਲ ਕੇ ਯਾਰ ਬੰਦੇ ਦੱਸੋ ਮੈਨੂੰ ਇਹਨਾਂ ਦੇ ਕਿਹੜੇ ਕਿਤੇ ਚੱਲਦੇ ਆ ਕਿਹੜਾ ਕਾਰੋਬਾਰ ਇਹਨਾਂ ਦਾ ਦੱਸੋ ਮੈਨੂੰ ਹੈਂ ਮੇਰੇ ਕੋਲ ਇਦਾਂ ਦੇ ਪ੍ਰੂਫ ਪਏ ਪਏ ਜੋ ਬੀਬੀਆਂ ਜਿਹੜੀਆਂ ਫੋਨ ਕਰਦੀਆਂ ਹੈ ਕਈ ਇਦਾਂ ਦੇ ਨੰਗ ਵੀ ਹੋਰ ਪਏ ਪਵਾਲੇ ਦੇ ਮੁੜ ਕੇ ਜਾਂਦੇ ਹੀ ਨਹੀਂ ਆ ਤੇ ਜਾਂ ਇਦਾਂ ਨਹੀਂ ਜਿ세 ਬੰਦੀਆਂ ਜਿਹੜੀਆਂ ਬੈਠੇ ਆ ਬਣਾ ਕੇ ਬੈਠੇ ਆ ਇਹਨਾਂ ਕਿੱਥੋਂ ਪ੍ਰਮਾਣ ਮਿਲਿਆ ਇਹਨੂੰ ਕਿੰਨਾ ਨੇ ਇਹਨਾਂ ਨੂੰ ਪ੍ਰਗਟ ਕੀਤਾ ਹੈ ਤੇ ਇਹ ਬੰਦੇ ਮਤਲਬ ਜਿਹੜੇ ਆ ਇਹ ਮਰ ਪੰਥ ਦੇ ਠੇਕੇਦਾਰ ਬਣ ਕੇ ਸਾਰਿਆਂ ਨੂੰ ਕੇ ਰਾਂ ਨਗਾਈ ਜਾਂਦੇ ਉਹ ਪਲਾਨਿਆਂ ਤੈਨੂੰ ਐ ਕਰਦਣਾ ਢਿਗੜਿਆਂ ਕਰਦਣਾ ਮੁੜ ਕੇ ਬਾਬਾ ਹੀ ਖਲੋਤਾ ਨਹੀਂ ਜਾਂਦਾ ਹੁੰਦਾ ਮੇਰਾ ਵੀਰ ਪਰਿਵਾਰਾਂ ਵਾਲੇ ਬੰਦਿਆਂ ਨੂੰ ਨਾ ਬੜਾ ਅਫਸੋਸ ਸਮਝ ਕੇ ਚੱਲਣਾ ਪੈਂਦਾ ਆਪਣੇ ਪਰਿਵਾਰਾਂ ਦੀ ਦੇਖ ਰੇਖਾ ਕਰਿਆ ਕਰੂ ਆਪਣੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦਿਓ ਪੜਾਓ ਇਨ੍ਹਾਂ ਕੰਮਾਂ 'ਚ ਪਾ ਕੇ ਮੁੜ ਕੇ ਕੋਕ ਨਹੀਂ ਲੱਭਦਾ ਹੁੰਦਾ ਜਦੋਂ ਥਾਣੇ ਪਾ ਕੇ ਪਰਚਾ ਹੁੰਦਾ ਨਾ ਪੇਜ ਮੁੜ ਕੇ ਤੱਲੇ ਮਾਰਦੇ ਉਹਦਾ ਪੈਦਾ ਕੋਈ ਨਹੀਂ ਹੈ ਠੀਕ ਹੈ ਤੇ ਜਦੋਂ ਫਿਰ ਮੰਨ ਲਓ ਜੰਗ ਵੀ ਹੁੰਦੀ ਹੈ ਨਾ ਜੰਗ 'ਚ ਵੀ ਉਹ ਬੰਦਾ ਖੜਦਾ ਜਿਹਦੇ ਪਿੱਛੇ ਮਾਈ ਚੂੜੇ ਰੋਣ ਵਾਲੀ ਬੈਠੀ ਨਾ ਵੇ ਉਹ ਬੰਦਾ ਖੜਦਾ ਨਾ ਦੂਜਾ ਨਹੀਂ ਖੜਦਾ ਕੋਈ ਇਹ ਜੰਗ ਰੰਡਿਆਂ ਦੀ ਆ ਇਹਦੇ ਵਿੱਚ ਰੰਡੇ ਹੀ ਮਰਨੇ ਆ ਤੁਹਾਨੂੰ ਦੱਸਿਆ ਜਿਨ੍ਹਾਂ ਨੂੰ ਪਰਿਵਾਰਾਂ ਦਾ ਚੇਤਾ ਆ ਗਿਆ ਉਹਨਾਂ ਨੇ ਮੁੜ ਕੇ ਨਹੀਂ ਹੋਣਾ ਉਹ ਹਰ ਬੰਦਾ ਉਹ ਸਣੀ ਨਹੀਂ ਬਣ ਸਕਦਾ ਠੀਕ ਹੈ ਵੀ ਜੇ ਸਨੀਰ ਕੇ ਬੰਦੇ ਹੁਣ ਮੰਨ ਲਓ ਇਕੱਠੋ ਕੇ ਖੜ ਗਏ ਉਹਨੇ ਆਪਣੇ ਪਰਿਵਾਰਾਂ ਨਹੀਂ ਵੇਖਿਆ ਬੱਚਿਆਂ ਨਹੀਂ ਵੇਖਿਆ ਤੇ ਸਾਰੇ ਬੰਦੇ ਇੱਕੋ ਕੈਟਾਗਰੀ ਦੇ ਨਹੀਂ ਹੁੰਦੇ ਇਹ ਕਰਕੇ ਬਾਬਾ ਜੀ ਤੁਹਾਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ ਤੇ ਤੁਸੀਂ ਮੇਰੇ ਵੀਰ ਨਾ ਪ੍ਰਚਾਰਕਾਂ ਦੇ ਟਿੱਪਣੀਆਂ ਨਾ ਕਰੋ ਨਾ ਇਦਾਂ ਦੇ ਸ਼ਬਦ ਕਹੋ ਵੀ ਮੂੰਹ ਚ ਕੀੜੇ ਪੈ ਗਏ ਫਲਾਣੇ ਪੈ ਗਏ ਉਹ ਗੱਲਾਂ ਸਾਨੂੰ ਨਹੀਂ ਚੰਗੀਆਂ ਲੱਗਦੀਆਂ ਠੀਕ ਆ ਇਹ ਸਾਨੂੰ ਪਤਾ ਠੀਕ ਆ ਨਾਨਸਰੀਆਂ ਦਾ ਮੁੱਦਾ ਚੱਲਦਾ ਪਿਆ ਮਸਲਾ ਹੱਲ ਹੋਊਗਾ ਬਾਈ ਜਿੱਥੇ ਸਾਨੂੰ ਆਵਾਜ਼ ਮਾਰਨਗੇ ਅਸੀਂ ਉੱਥੇ ਖੜੇ ਹੋਣਾ ਬਿਨਾਂ ਆਵਾਜ਼ ਮਾਰਿਆ ਨਾ ਅਸੀਂ ਜਾਣਿਆ ਨਾ ਅਸੀਂ ਜਾਣਾ ਅੱਧੀ ਗੱਲਾਂ ਠੀਕ ਆ ਅੱਗੇ ਅਸੀਂ ਬਿਨਾਂ ਆਵਾਜ਼ ਮਾਰ ਤੋ ਖੜ ਕੇ ਵੇਖਿਆ ਤੇ ਸਾਨੂੰ ਆਵਾਜ਼ ਇਹੋ ਹੀ ਅੱਜ ਤੱਕ ਸੁਣਿਆ ਜਿੰਨੀਆਂ ਵੀਡੀਓ ਆਈਆਂ ਜੀ ਸਾਡਾ ਕਿਨੇ ਸਾਥੰਦ ਦਿੱਤਾ ਸਾਡਾ ਕਿਨੇ ਸਾਥੰਦ ਦਿੱਤਾ ਇਹ ਕਰਕੇ ਸਾਡਾ ਗੁਰਮਤੈ ਇਹ ਆ ਵੀ ਜਿੰਨਾ ਚਿਰ ਸਾਨੂੰ ਕੋਈ ਆਵਾਜ਼ ਨਹੀਂ ਮਾਰਦਾ ਆਈ ਉਹਨੇ ਤੇ ਨਹੀਂ ਨਾਲ ਕੱਢਦੇ ਜੇ ਕੋਈ ਆਵਾਜ਼ ਮਾਰੂਗਾ ਆਹੀਂ ਭਾਵੇਂ ਮਰਨਾ ਹੋ ਪਵੇ ਤੇ ਬੰਦੇ ਦੀ ਮਾਰਾਂਗੇ ਠੀਕ ਆ ਨਾ ਕਿਉਂਕਿ ਪੰਥ ਦੇ ਕਾਰਜਾਂ ਵਾਸਤੇ ਗੁਰੂ ਵਾਸਤੇ ਖੜਨਾ ਹਰ ਇੱਕ ਸਿੱਖ ਦਾ ਫਰਜ ਆ। ਬਾਕੀ ਯਾਰ ਜੇ ਤੁਸੀਂ ਗੁਰੂ ਦੇ ਏਡੇ ਕੀ ਦਰਦੀ ਜੇ ਗੁਰੂ ਨਾਲ ਇੰਨਾ ਕੇ ਪਿਆਰ ਜੇ ਤੇ ਠੀਕਰੀਆਲ ਸਾਹਿਬ ਆਪਣੇ ਲੱਕ ਜੋ ਟਰਾਲੀਆਂ ਦੋ ਤਿੰਨ ਭਰ ਕੇ ਖੜੋ ਤੇ ਬਾਕੀ ਹੋਰ ਵੀ ਪੰਥ ਦੇ ਜਿਹੜੇ ਦਰਦੀ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਉਹ ਬਾਬਾ ਪਾਈ ਗੁਰਜੀਤ ਸਿੰਘ ਫੌਜੀ ਟਾਵਰ ਤੇ ਚੜ ਕੇ ਬੈਠਾ ਉਹਨੇ ਕੀ ਲੈਣਾ ਹੋਇਆ ਉਹ ਕੱਲਾ ਗੁਰੂ ਦੇ ਵਾਸਤੇ ਬੈਠਾ ਸਾਡਰ ਕੇ ਰੋਟੀਆਂ ਸੇਕਨ ਵਾਲੇ ਆ ਵੇਮ ਦਾ ਕਰਕੇ ਰੌਲਾ ਪਾਉਣ ਵਾਲੇ ਆ ਬੰਦੇ ਇਹਨਾਂ ਬੰਦਿਆਂ ਨੂੰ ਅੱਜ ਸਾਰਿਆਂ ਨੂੰ ਕੱਤਰ ਉੱਥੇ ਲਿਆ ਕੇ ਚਲੇ ਗਏ ਤੇ ਉੱਥੇ ਜਾ ਕੇ ਉਹ ਭਾਈ ਗਰਜੀਤ ਸਿੰਘ ਫੌਜੀ ਦੀ ਆਵਾਜ਼ ਨੂੰ ਬੁਲੰਦ ਕਰੋ ਉਹ ਬੰਦਾ ਆਪਣੇ ਸਿਰ ਧਰ ਦੀ ਬਾਜੀ ਲਾ ਕੇ ਬੈਠਾ ਉਹ ਕਹਿੰਦਾ ਮੈਂ ਕਾਨੂੰਨ ਬਣੂਗਾ ਤੇ ਥੱਲੇ ਉੱਤਨਾ ਤੇ ਆਪਣਾ ਪੇਟ ਹੁੰਦਾ ਤੇ ਮੈਂ ਪੰਥ ਨੂੰ ਪੇਟ ਕਰ ਦੂੰਗਾ ਗੁਰੂ ਗੰਗ ਸਾਹਿਬ ਮਹਾਰਾਜ ਦੇ ਨਾਮ ਜਿੰਦਗੀ ਲਾ ਰਤੀ ਬੰਦੇ ਨੇ ਉਹ ਅਸਲੀ ਮੈਂ ਮੰਨਦਾ ਉਹਨੂੰ ਸਿੱਖਿਆ ਅਹੀਂ ਵੀ ਸਿੱਖਾਂ ਜਿਹੜੇ ਆਉਂਦੇ ਅਹੀਂ ਵੀ ਬੇਗੈਰਤ ਬੰਦੇ ਆ ਅਹੀਂ ਤੇ ਆਪ ਕਹਿੰਨੇ ਵੀ ਨਕਲੀ ਆ ਅਸਲੀ ਹੈ ਹੀ ਨਹੀਂ ਆ ਅਸਲੀ ਹੁੰਦੇ ਤੇ ਉਹਨੂੰ ਮਰ ਨਾ ਜਾਂਦੇ ਕੋ ਨਾ ਕੋ ਕਰਕੇ ਅਹੀਂ ਸਭ ਖਾਵੇ ਵਾਲੇ ਜਿੰਨੇ ਤੁਰੇ ਫਿਰਦੇ ਲਗਾਓੜ ਸਾਰੇ ਨਾ ਇਹ ਖਾਵੇ ਵਾਲੇ ਆ ਫੱਪ ਸਭ ਨੈਟ ਫੇਸਬੁਕ ਇਹਦੇ ਤੇ ਹੀ ਰੋਲਾ ਰਪਾ ਕੱਖ ਨਹੀਂ ਹੋਣਾ ਦੇਖੋ ਕਿਉਂਕਿ ਜਿਹੜੀਆਂ ਗੱਲਾਂ ਜਿਹੜੀਆਂ ਰਹਿ ਗਈਆਂ ਨਾ ਜਿਨ੍ਹਾਂ ਦੇ ਵੱਡਿਆਂ ਦੇ ਅਸੀਂ ਇਤਿਹਾਸ ਪੜਦੇ ਆ ਉਹ ਤੇ ਸਾਨੂੰ ਮਰਨਾ ਹੀ ਦੱਸਦੇ ਜੀਣ ਦੀ ਤੇ ਗੱਲ ਹੀ ਕਿਤੇ ਨਹੀਂ ਆ ਨਾ ਆ ਹੁਣ ਜਿਹੜੀਆਂ ਅਸੀਂ ਗੱਲਾਂ ਕਰਨ ਨੇ ਆ ਇਹ ਫੇਸਬੁਕ ਤੇ ਸਾਂਝੀਆਂ ਕਾਣਡ ਐ ਉਹ ਹਜੇ ਵੀ ਜਾਗ ਜੋਵੇ ਜਾਗ ਜੋ ਜੇ ਅੱਜ ਗੁਰੂਗ੍ਰੰਥ ਸਾਹਿਬ ਦਾ ਕਰੂਨ ਬਣ ਜੂਗਾ ਤੇ ਚੰਗੀ ਗੱਲ ਆ ਨੇ ਦੇ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਨੇ ਤੁਹਾਡੇ ਸਾਹਮਣੇ ਬੇਅਦਬੀਆਂ ਕਰਨੀਆਂ ਤੁਹਾਡੇ ਕੋ ਤਾਂ ਵੀ ਕੱਖ ਨਹੀਂ ਹੋਣਾ ਤੁਹਾਡੇ ਇੰਨੇ ਘੱਟ ਵੜ ਦਿੱਤੇ ਉਹਨਾਂ ਲੋਕਾਂ ਨੇ ਉਹ ਜਾਗੋ ਕਦੋਂ ਜਾਗਣਾ ਯਾਰ ਪਬਜੀ ਗੁਰਜੀਤ ਸਿੰਘ ਚੰਗਾ ਭਲਾ ਕਰੂੰ ਹਰ ਚੀਜ਼ ਦੀ ਉਹਨੂੰ ਸੁਭਿਦਾਏ ਹਰ ਦੁਨੀਆ ਦਾ ਸੌਕ ਉਹਦੇ ਘਾਰ ਹੀ ਪਰ ਉਹ ਬੰਦਾ ਸੁੱਖਾਂ ਨੂੰ ਠੋਕਰਾਂ ਮਾਰ ਕੇ ਅੱਜ ਗੁਰੂ ਘਰ ਆ ਤੇ ਬੈਠਾ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਆ ਕਿ ਸਾਰੇ ਇਕੋ ਕੇ ਉੱਥੇ ਜਰੂਰ ਪਹੁੰਚੋ ਤੇ ਬਾਕੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ ਭਾਈ ਉਥੇ ਜਰੂਰ ਪਹੁੰਚੋ ਅਸੀਂ ਵੀ 7 ਤਰੀਕ ਨੂੰ ਜਰੂਰ ਪਹੁੰਚਾਂਗੇ ਮੇਰੇ ਕੋ ਕਹਿਕਾਰ ਨਹੀਂ ਪਹੁੰਚਿਆ ਗਿਆ ਮੈਂ ਉਹਦੇ ਵਾਸਤੇ ਮਾਫੀ ਚਾਹੁੰਦਾ ਤੇ ਭਾਈ ਗਰਜੀਤ ਸਿੰਘ ਫੌਜੀ ਸਾਹਿਬ ਤੁਹਾਡੇ ਚਰਨਾਂ 'ਚ ਵਾਰ-ਵਾਰ ਨਮਸਕਾਰ ਹੈ ਤੁਹਾਡੇ ਵਰਗੇ ਬਹਾਦਰ ਜਿਹੜੇ ਗੁਰੂ ਪਤੀ ਵਫਾਦਾਰ ਹੁਣ ਗੁਰੂ ਨਾਲ ਪ੍ਰੇਮ ਕਰਨ ਵਾਲੇ ਉਹ ਬਹੁਤ ਘੱਟ ਪੈਦਾ ਹੁੰਦੇ ਆ ਤੇ ਦਿਲੋਂ ਸਲੂਟ ਆ ਤੁਹਾਨੂੰ ਤੁਹਾਡੇ ਵਰਗੇ ਸੂਰਮੇ ਤੁਹਾਡੇ ਵਰਗੇ ਯੋਧੇ ਧਰਤੀ ਤੇ ਹੈ ਕਿਤੇ ਕਿੰਨੇ ਗਿਆ ਠੀਕ ਆ ਬਖਾਵੇ ਵਰਗੇ ਬਹੁਤ ਤੁਰੇ ਫਿਰਦੇ ਸਾਡੇ ਰਗੇ ਸਾਨੂੰ ਤੁਹਾਡੇ ਵਰਗੇ ਬਹਾਦਰ ਬੰਦਿਆਂ ਦੀ ਲੋੜ ਹੈ ਤੁਹਾਡੇ ਵਰਗਾ ਬੰਦਾ ਅਕਾਲ ਤਖਤ ਅਜਿਹੇ ਦਰ ਅਸਲ ਵਿੱਚ ਹੋਣਾ ਚਾਹੀਦਾ ਜਿਹੜਾ ਗੁਰੂ ਪਤੀ ਸ਼ਰਦਾ ਤੇ ਵਫਾਦਾਰੀ ਰੱਖੇ ਤੁਹਾਡੇ ਰਗੇ ਬੰਦਿਆਂ ਦੀ ਕਦਰ ਕਰਨੀ ਚਾਹੀਦੀ ਸਾਡੇ ਇਸ ਪੰਥ ਨੂੰ ਤੇ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਭਾਈ ਆਪਸੀ મતਭੇਦ ਭੁਲਾ ਕੇ ਅੱਜ ਭਾਈ ਗੁਰਜੀਤ ਸਿੰਘ ਫੌਜੀ ਦਾ ਸਾਥ ਦਿਓ ਇੱਥੇ ਕੱਲਾ ਭਾਈ ਫੌਜੀ ਸਾਹਿਬ ਦੀ ਜਿੱਤ ਨਹੀਂ ਹੋਣੀ ਇੱਥੇ ਪੰਥ ਦੀ ਜਿੱਤ ਹੋਣੀ ਜੇ ਫੌਜੀ ਸਾਹਿਬ ਉੱਥੇ ਆਪਣਾ ਕੁਰਬਾਨ ਕਰ ਗਏ ਤੇ ਯਾਦ ਰੱਖੋ ਅੱਜ ਕਿਸੇ ਨੇ ਉਹਨਾਂ ਦਾ ਸਾਥ ਨਾ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਭੇਖ ਬੜਾ ਕਾਲਾ ਹੋਣਾ ਜੀ ਠੀਕ ਹੈ ਤੇ ਬਾਕੀ ਜਿਹੜੀਆਂ ਲਗਾਉਣਾ ਰੋਲਾ ਪਾਉਂਦੀਆਂ ਫੇਸਬੁੱਕ ਤੇ ਉਹ ਬਾਈ ਬਾਬਿਆਂ ਨੂੰ ਤਗੜੇ ਹੋ ਗਏ ਲੱਗੇ ਰੋ ਜਿੰਦਾ ਤੁਹਾਨੂੰ ਸਹੀ ਲੱਗਦਾ ਠੀਕ ਹੈ ਉਹਨਾਂ ਨੂੰ ਲੱਗੋ ਪਰ ਮੈਂ ਤੁਹਾਨੂੰ ਇਹੋ ਕਹਿਣਾ ਵੀ ਆਪਸੀ ਭਾਈਚਾਰੇ ਦੇ ਵਿੱਚ ਫੇਕ ਨਾ ਪੋਵੇ ਆਪਸੀ ਇੱਕ ਦੂਜੇ ਦੇ ਵਿਰੋਧੀ ਨਾ ਬਣੀਏ ਉਹ ਸਮਾਂ ਨਾ ਬਣਾਓ ਤੇ ਨਾ ਇੱਕ ਦੂਜੇ ਦੇ ਬਰ ਖਿਲਾਫ ਆਪਾਂ ਮੁੜ ਕੇ ਬੋਲੀਏ ਨਾ ਡਾਂ ਗੋਡਾਂ ਕੀ ਹੋਈਏ ਉਹ ਨਹੀਂ ਆਪਾਂ ਚਾਹੁੰਦੇ ਕਿਉਂਕਿ ਠੀਕ ਆ ਕਿਉਂਕਿ ਘੁੰਗਰੀਆਂ ਪਾਉਣ ਵਾਲਾ ਮੇਰੇ ਕੰਮ ਮੇਰੇ ਮੂਸਤੇ ਨਹੀਂ ਹੈ ਕਿਉਂਕਿ ਮੈਂ ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਮੈਨੂੰ ਇਹੋ ਕੋਈ ਸਿਖਾਇਆ ਗਿਆ ਠੀਕ ਆ ਤੇ ਮੈਂ ਜੋ ਮੈਨੂੰ ਗਲਤ ਲੱਗਦਾ ਮੈਂ ਉਹਦਾ ਜਵਾਬ ਜਰੂਰ ਦੇਣਾ ਠੋਕੇ ਠੀਕ ਆ ਭਾਵੇਂ ਉਹ ਜ਼ਮੀਨ ਤੇ ਹੋਵੇ ਤੇ ਭਾਵੇਂ ਉਹ ਸਮਾਨ ਤੇ ਹੋਵੇ ਜਿੱਥੇ ਵੀ ਹੋਊਗਾ ਉਹਨੂੰ ਜਵਾਬ ਜਰੂਰ ਦੇਵਾਂਗੇ ਠੀਕ ਆ ਬਾਕੀ ਬਾਈ ਜਿੱਥੇ ਜਿਹੜੇ ਧਰਮ ਦਾ ਖੇਤਰ ਚ ਬੰਦਾ ਕੰਮ ਕਰਦਾ ਤੇ ਪੰਥ ਵਿੱਚੋਂ ਸਫਾਈ ਗੰਦ ਸਾਫ ਕਰਨ ਦੀ ਸੇਵਾ ਕਰਦਾ ਉਹਦੇ ਨਾਲ ਡਟੇ ਆ ਇੱਕ ਟੋਕ ਕੇ ਖੜਾਂਗੇ ਜਿੱਥੇ ਆਵਾਜ਼ ਮਾਰੂਗਾ ਪਰ ਹਜੇ ਤੁਸੀਂ ਹੁਣ ਸਾਡੇ ਪ੍ਰਚਾਰ ਕਰ ਟਿੱਪਣੀਆਂ ਕਰੋਗੇ ਤੇ ਉਹ ਸਾਨੂੰ ਬਰਦਾਸ਼ਤ ਨਹੀਂ ਆਗੀਆਂ ਠੀਕ ਆ ਬਾਕੀ ਤੁਸੀਂ ਉਹਨਾਂ ਦੇ ਕੁਰਕਰਮਾਂ ਤੇ ਟਿੱਪਣੀ ਕਰੋ ਜੀ ਸਦਕੇ ਕਰੋ ਨਾ ਕਿ ਸਾਜਾਂ ਨੂੰ ਤੁਸੀਂ ਮਾੜਾ ਕਹਿ ਸਕਦੇ ਆ ਨਾ ਤੂੰ ਹੀ ਇਟੋਲ ਕੇ ਚਮਟਿਆਂ ਨੂੰ ਹੀ ਮਾਰਾ ਕਰਦੇ ਯਾਰ ਇਹ ਕੋਈ ਸ਼ਬਦ ਐਵੇਂ ਥੋੜਾ ਹੀ ਬਾਬਾ ਬੁੱਢਾ ਸਾਹਿਬ ਦੇ ਸਮੇਂ ਤੇ ਵੀ ਸ਼ਬਦ ਚੋਂ ਕੀ ਪੜਿਆ ਜਾਂਦਾ ਇਟੋਲ ਕੇ ਛਾਣੇ ਤੋਂ ਦੋ ਵਜਦੇ ਹੁਣ ਬਾਬਾ ਬੁੱਢਾ ਸਾਹਿਬ ਇਹ ਗਲਤ ਹੋ ਗਿਆ ਜਿਹੜੇ ਬੰਦੇ ਗ ਬੰਦੇ ਨੂੰ ਗਲਤ ਕਹੋ ਨਾ ਕਿ ਸਾਜਾਂ ਨੂੰ ਗਲਤ ਕਹੋ ਨਾ ਕਿ ਕਿਸੇ ਰਾਗ ਨੂੰ ਗਲਤ ਕਹੋ ਠੀਕ ਆ ਗਵੰਤਰੀ ਐਵੇਂ ਨਹੀਂ ਪੈਦਾ ਹੁੰਦੇ ਚਵਲ ਬੰਦੇ ਪੈਦਾ ਹੁੰਦੇ ਥਾਂ ਥਾਂ ਦੇ ਪਰ ਚੰਗਾ ਰਾਗੀ ਪੈਦਾ ਉਹਨੂੰ ਚੰਗਾ ਢਾਡੀ ਚੰਗਾ ਪ੍ਰਚਾਰਕ ਪੈਦਾ ਉਹਨੂੰ ਕਈ ਸਦੀਆਂ ਲੱਗ ਜਾਂਦੀਆਂ ਠੀਕ ਆ ਜਿਹੜੇ ਬੰਦੇ ਇਮਾਨਦਾਰੀ ਨਾਲ ਕੰਮ ਕਰਦੇ ਉਹਨਾਂ ਬੰਦਿਆਂ ਨੂੰ ਇਹ ਰਾਏ ਤੋਂ ਕਰਾਏ ਨਾ ਪਾਉ ਠੀਕ ਆ ਸਾਡੀਆਂ ਇੰਨੀਆਂ ਗਲਤੀਆਂ ਦੇ ਕਾਰਨ ਚੰਗੇ ਭਲੇ ਜਿਹੜੇ ਰਾਗੀ ਸੀ ਚੰਗੇ ਭਲੇ ਢਾਡੀ ਜਿਹੜੇ ਉਹ ਕਲਾਕਾਰ ਬਣ ਕੇ ਬੈਠੇ ਅਗਲੇ ਠੀਕ ਆ ਦਲੇਰ ਮਹਿੰਦੀ ਹਰ ਕੇ ਉਹ ਮੀਂਹ ਫਿਰ ਕੇ ਬੰਦੇ ਜਿਹੜੇ ਜੰਦੇ ਚੋਟੀ ਦੇ ਬੰਦੇ ਆ ਦੁਰਗੇ ਰੰਗੀਲੇ ਰਗੇ ਬੰਦੇ ਆ ਜੋ ਇਸ ਧਰਮ ਨੂੰ ਛੱਡ ਕੇ ਉਧਰਲੇ ਪਾਸੇ ਕਲਾਕਾਰੀ ਚ ਬੈਠੇ ਜਾ ਕੇ ਉਹਨੂੰ ਤੋੜਨ ਵਾਲੇ ਸਭ ਤੋਂ ਵੱਧ ਐ ਹੀ ਲੋਕ ਆ ਇਸ ਕਰਕੇ ਠੀਕ ਆ ਧਰਮ ਦੇ ਕਾਰਜ ਕਰਦੇ ਆ ਇਹਨਾਂ ਜ਼ਰੂਰ ਖਿਆਲ ਰੱਖਿਆ ਕਰੋ ਕਿ ਸਾਡੇ ਨਾਲ ਜਿਹੜੇ ਤੁਰਨ ਵਾਲੇ ਜਿਨ੍ਹਾਂ ਨੇ ਸਾਡੀ ਆਵਾਜ਼ ਬੰਦ ਕਰਨੀ ਆ ਉਹ ਬੰਦਿਆਂ ਦੀ ਐ ਟਿੱਪਣੀ ਤਾਂ ਨਹੀਂ ਕਰਦੇ ਪਏ ਮੈਂ ਗਲਤੀ ਕਰਨਾ ਮੈਨੂੰ ਸਜ਼ਾ ਦਿਓ ਮੇਰੇ ਪਰਿਵਾਰ ਦਾ ਉੱਚ ਕੋਈ ਕਸੂਰ ਨਹੀਂ ਹੁੰਦਾ ਠੀਕ ਹੈ ਨਾ ਤੇ ਜੇ ਮੰਨ ਲਓ ਗੁਰੂ ਘਰ ਦੇ ਵਿੱਚ ਇੱਕ ਬੰਦਾ ਗਲਤੀ ਕਰਦਾ ਤੁਸੀਂ ਸਾਰੇ ਗੁਰੂ ਘਰਾਂ ਦੇ ਉੱਤੇ ਟਿੱਪਣੀ ਨਹੀਂ ਕਰ ਸਕਦੇ ਜਿਹੜੇ ਜਿਹੜੇ ਬੰਦੇ ਗਲਤੀ ਕਰਦੇ ਉਹਨਾਂ ਦਾ ਸੋਧਾ ਲਾਓ ਨਾ ਕਿ ਉਹਨਾਂ ਨੂੰ ਸੋਸ਼ਲ ਮੀਡੀਆ ਤੇ ਨਸ਼ਰ ਕਰਨ ਦਾ ਕੋਈ ਫਾਇਦਾ ਨਹੀਂ ਕੋ ਉਤ ਪਹਿਲੇ ਚ ਰੱਖ ਕੇ ਉਹਨਾਂ ਦਾ ਕੀਰਤਨ ਸੁਲਾ ਪੜੋ ਜਿਹੜਾ ਕੰਮ ਕਰਨ ਵਾਲਾ ਉਹ ਕਰੋ ਜਿੱਥੇ ਲੋੜ ਹੋਵੇ ਨਾਲ ਖੜਾਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ